ਮੈਂ ਖੁਦਾ ਨੂੰ ਮੰਨਣ ਵਾਲੀ ਹਾਂ, ਪ੍ਰਭੂ ਪਰਮੇਸ਼ਰ ਨੂੰ। ਮੈਂ ਜੋ ਬੋਲੂੰਗੀ ਉਹਦੇ ਹੁਕਮ ਦੇ ਵਿੱਚ ਸੱਚ ਹੀ ਬੋਲੂੰਗੀ। ਸ਼ੁਰੂ ਤੋਂ ਸਟਾਰਟਿੰਗ ਦੇ ਵਿੱਚ ਪਤਾ ਮੇਰਾ ਨੰਦੋਈਆ ਵੇਟਰੀ ਦਾ ਕੰਮ ਕਰਦਾ ਸੀ ਪੈਲਸਾਂ ਦੇ ਵਿੱਚ, ਠੀਕ ਹੈ। ਉਹ ਬੰਦੇ ਲਿਜਾਂਦਾ ਹੁੰਦਾ ਸੀ, ਕੋਈ 150 ਨੂੰ ਬਚਦਾ ਸੀ, ਪਰ ਮੇਰੀ ਨਨਾਣ ਨੂੰ ਪਤਾ ਨਹੀਂ ਲੱਗਾ ਸੀ ਉਹ ਕਿਹੜੇ ਵੇਲੇ ਨਸ਼ਾ ਖਾਣ ਲੱਗ ਪਿਆ। ਚੋਰੀ ਛਪੋਰੀ ਸਾਲ 6 ਮਹੀਨੇ ਉਹਨੇ ਖਾਦਾ, ਹੌਲੀ ਹੌਲੀ ਉਹ ਜ਼ਾਹਰ ਹੋ ਗਿਆ, ਉਹ ਸ਼ਰੇਆਮ ਹੀ ਖਾਣ ਲੱਗ ਗਿਆ। ਬਹੁਤ ਪਰੇਸ਼ਾਨ ਕਰਨ ਲੱਗ ਗਿਆ ਸੀ ਘਰੇ ਮੇਰੀ ਨਨਾਣ ਨੂੰ। ਮੇਰੀ ਨਨਾਣ ਚਾਰਾਂ ਘਰਾਂ 'ਚ ਕੰਮ ਕਰਦੀ ਆ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਨਾਲ ਚੱਲੂੰਗੀ ਜਿਨ੍ਹਾਂ ਘਰਾਂ 'ਚ ਕੰਮ ਕਰਦੀ ਆ, ਠੀਕ ਆ। ਮੈਂ ਸੈਂਟਰ ਲੀਡਰ ਸੀਗੀ, ਮੈਂ ਪੈਸੇ ਚੁਕਾਉਂਦੀ ਸੀ ਗਰੁੱਪਾਂ ਰਾਹੀਂ। ਤਿੰਨ ਲੋਨ ਮੈਂ ਆਪਦੀ ਨਨਾਣ ਨੂੰ ਚੁਕਾ ਕੇ ਦਿੱਤੇ। ਇੱਕ ਮੇਰੀ ਇੱਥੇ ਦਰਾਣੀ ਸੀਗੀ, ਇੱਕ ਉਹਨੇ ਆਪਦੇ ਨਾਂ ਤੇ ਚੁਕਾ ਕੇ ਦਿੱਤੇ। ਉਹ ਕਿਸ਼ਤਾਂ ਲਾਹੀ ਜਾਂਦੀ ਆ, ਮਸਾਂ ਇਹਨਾਂ ਨੇ ਬੱਚੇ ਪੜ੍ਹਾਏ ਆ। ਉਹ ਬਹੁਤ ਦੁਖੀ ਕਰਦਾ ਸੀ। ਪਹਿਲੀ ਗੱਲ ਤਾਂ ਜਿਹੜਾ ਚਿੱਟਾ ਵੇਚਦਾ ਹੋਊ, ਉਹ ਟੁੱਟੀ ਮੰਜੀ ਤੇ ਨਾ ਬੈਠੂਗਾ, ਕਿਉਂਕਿ ਉਹਦੇ ਸੋਫੇ ਤੋਂ ਸਿਵਾ ਉਹਦੀ ਪੈਰ ਹੀ ਨਹੀਂ ਲੱਗਣਾ ਥੱਲੇ, ਉਹ ਪੋਲੀ ਗੱਦੀ ਭਾਲੂਗਾ। ਚਿੱਟਾ ਵੇਚਣ ਵਾਲਾ ਟੁੱਟਾ ਮੰਜਾ ਤੇ ਬੈਠੂਗਾ? ਮੰਜਾ ਕਲੀ ਧਿਆਨ ਮਾਰੋ ਮਾੜਾ ਜਿਹਾ। ਚਿੱਟਾ ਵੇਚਣ ਦੇ ਘਰ ਬਾਰੇ ਜਾਂਦੇ ਆ? ਉਹ ਗੱਡੀਆਂ ਤੇ ਮਹਿਲੂਗਾ, ਉਹਦੇ ਘਰ ਵਿੱਚ ਹਰ ਸਹੂਲਤ ਹੋਊਗੀ। ਬਾਕੀ ਤੁਸੀਂ ਜਾਣੀ ਜਾਣਾ, ਸਰਕਾਰ ਨੂੰ ਇਹ ਤਾਂ ਪਤਾ ਨਾ ਚਿੱਟੇ ਵਾਲਿਆਂ ਦੇ ਘਰ ਦੇ ਨਕਸ਼ੇ ਕਿਹੋ ਜਿਹੇ ਹੁੰਦੇ ਤੇ ਵੇਚਣ ਤੇ ਖਾਣ ਵਾਲਿਆਂ ਦੇ ਕਿਹੋ ਜਿਹੇ ਹੁੰਦੇ ਨੇ, ਕਿੰਨਾ ਫਰਕ ਆ। ਕਿੱਥੇ ਖਾਣ ਤੇ ਕਿੱਥੇ ਚਿੱਚਾ ਬੋਲੂ ਤੇ ਕਿੱਥੇ ਖੱਖਾ ਬੋਲੂ, ਕਿੰਨਾ ਫਰਕ ਪੈਂਦਾ ਇਹ। ਸਰਕਾਰ ਨੂੰ ਇਹ ਨਹੀਂ ਪਤਾ ਲੱਗਦਾਗਾ। ਇਹ ਬੱਚੀ ਦੇ ਘਰ ਦੇ ਵਿਰੁੱਧ ਹੋ ਗਏ। ਫਰੀਦਕੋਟੋਂ ਕੰਮ ਕਰਕੇ ਪਿੰਡ ਝੋਟੀ ਵਾਲਾ, ਉਦੋਂ ਬਾਅਦ ਫਿਰ ਉੱਥੇ ਜਾਂਦੀ ਸੀ ਕੰਮ ਕਰਨ। ਕਹ ਸਾਡੀ ਕੁੜੀ ਦਾ ਨਹੀਂ ਜੀ ਕਰਦਾ ਘਰੇ ਪੈਣ ਨੂੰ, ਇਹਦਾ ਨਹੀਂ ਜੀ ਕਰਦਾ ਬੱਚੇ 'ਚ ਟਾਈਮ ਨਾਲ ਆਵਾਂ। ਇਹ ਵੀ ਖਾਸ ਕੁੜੀ ਸਾਡੀ ਕੰਮ ਕਰਨ ਵਾਲੀ ਆ, ਲੱਗਦੀ ਨਾ ਜਿਵੇਂ ਟੀਚਰ ਲੱਗੀ ਹੁੰਦੀ ਆ, ਤੇ ਜਿਹੜੀ ਧਰਤੀ ਤੇ ਪੋਚੇ ਲਾਉਂਦੀ ਆ। ਸਰਕਾਰ ਨੂੰ ਇਹ ਨਹੀਂ ਪਤਾ ਲੱਗਦਾ ਪਿਆਗਾ। ਜੇ ਇੰਨਾ ਕਰਨ ਵਾਲੀ ਹੁੰਦੀ, ਬੰਦਾ ਇੱਕ ਦਿਨ ਘਰੋਂ ਜਾ ਵੜੇ ਤੇ ਜਨਾਨੀ ਦੇ ਥੱਪੜ ਰੁਲ ਜਾਂਦੇ ਆ। ਰੁਲਦੇ ਕਿ ਨਹੀਂ ਰੁਲਦੇ? ਮੰਨਦੇ ਇਸ ਗੱਲ ਨੂੰ ਕਿ ਨਹੀਂ ਮੰਨਦੇ? ਮੰਨਦੇ ਆ ਨਾ? ਮੰਨੂਗੀ ਸਰਕਾਰ ਇਸ ਗੱਲ ਨੂੰ? ਮੇਰੇ ਨੰਦੋਈਏ ਨੂੰ 3 ਸਾਲ ਹੋ ਗਏ ਜੇਲ੍ਹ ਵਿੱਚ ਬੈਠੇ ਨੂੰ। ਜੇ ਅੱਜ ਚਿੱਟੇ ਵਾਲਾ ਪੈਸਾ ਮੇਰਾ ਨੰਦੋਈਆ ਵੇਚ ਕੇ ਗਏ, ਰੱਖ ਕੇ ਗਿਆ, ਜਮ੍ਹਾਂ ਕੀਤੇ ਹੁੰਦੇ ਚਿੱਟਾ ਵੇਚ ਕੇ, ਤੇ ਮੇਰੀ ਨਨਾਣ ਲੈ ਕੇ ਥੈਲੀਆਂ ਮਗਰ ਨਾ ਜਾ ਵੜਦੀ ਗੁੱਟੀਆਂ ਪੈਸਿਆਂ ਦੀਆਂ। ਹੈਂ, ਜ਼ਮਾਨਤ ਨਾ ਭਰ ਸਕਦੀ ਸੀ ਇਹ? ਕਤਲ ਕਰ ਦਿੰਦੇ ਨੇ, ਕਤਲ ਵਾਲਿਆਂ ਨਾਲ ਜ਼ਮਾਨਤਾਂ ਹੋ ਜਾਂਦੀਆਂ ਨੇ, ਤਾਂ ਕੀ ਗੱਲ ਉਹਦਾ ਕਾਹਤੋਂ ਨਹੀਂ ਹੋਈ ਜ਼ਮਾਨਤ? ਕਿਉਂ ਨਹੀਂ ਹੋਈ? ਕਿਹੜੀ ਵਜ੍ਹਾ ਕਾਰਨ? ਇਸ ਗੱਲ ਦਾ ਸਰਕਾਰ ਜਵਾਬ ਦੇਵੇ, ਕਿਉਂ ਨਹੀਂ ਹੋਈ? ਕਿਉਂਕਿ ਮੇਰੀ ਨਨਾਣ ਕੋਲੇ ਪੈਸਾ ਹੈ ਨਹੀਂ ਸੀ। ਜੇ ਪੈਸਾ ਹੁੰਦੀ, ਇਹ ਵੀ ਬੋਰੀਆਂ ਲੈ ਕੇ ਜਾ ਵੜਦੀ। ਚਿੱਟੇ ਵਾਲੇ ਘਰਾਂ ਦੇ ਨਕਸ਼ੇ ਵੇਖੋ ਜਾ ਕੇ, ਘਰਾਂ 'ਚ ਵੜ ਕੇ ਵੇਖੋ। ਉਧਰ ਕਿਉਂ ਨਹੀਂ ਜ਼ੋਰ ਚੜ੍ਹਦਾ ਸਰਕਾਰ ਦਾ? ਉੱਥੇ ਸਰਕਾਰ ਅੰਨ੍ਹੀ ਹੋ ਗਈ ਆ? ਉੱਥੇ ਅੱਖਾਂ ਮੀਚ ਗਈਆਂ ਉਹਨਾਂ ਦੀਆਂ? ਕੀ ਗੱਲ? ਅੱਜ ਮੇਰੀ ਬੱਚੀ ਦਾ ਫੂਈ ਫੂਈ ਕਰਕੇ ਖੜੀ, ਕਿਵੇਂ ਉਹਨੇ ਥਾਂ ਖਰੀਦੀ, ਕਿਵੇਂ ਪੈਸਾ ਭਰਿਆ, ਖੜੀ ਧੀ ਵਿੱਚ ਕਿ ਪੁੱਤ ਵਿੱਚ, ਕਿਵੇਂ ਉਹਨੇ ਖਰੀਦਿਆ? ਉਹ ਨਹੀਂ ਦੀਂਹਦਾ ਸਰਕਾਰ ਨੂੰ। ਉੱਥੇ ਸਰਕਾਰ ਕਿੱਥੇ ਗਈ ਸੀਗੀ? ਉਹ ਸਰਕਾਰ ਕਿੱਥੇ ਨੇ? ਅੱਜ ਸਰਕਾਰ ਨੂੰ ਮੇਰੀ ਧੀ ਦਾ ਘਰ ਦੀਆਂ ਅੱਖਾਂ ਦਿਸਣ ਲੱਗ ਗਈਆਂ। ਅੱਜ ਸਰਕਾਰ ਦੀਆਂ ਅੱਖਾਂ ਖੁੱਲ ਗਈਆਂ। ਚਿੱਟਾ ਵੇਚਣ ਵਾਲਾ ਰਾਹ 'ਚ ਲਾ ਲੈਂਦਾ ਬਾਬੇ ਤੇ ਗਰਾਵਾਂ 'ਚ ਜਾ ਕੇ ਤਾਰ ਦਿੰਦੇ ਨੇ। ਉਦੋਂ ਸਰਕਾਰ ਕਿੱਥੇ ਜਾਂਦੀ? ਅੱਜ ਸਰਕਾਰ ਜਿੰਦੀ ਹੋ ਗਈ। ਅੱਜ ਗੀਤਾ ਦੇ ਘਰ ਵਾਲੇ ਜਿੰਦੀ ਹੋ ਗਈ ਸਰਕਾਰ। ਪਹਿਲਾਂ ਮਰੀ ਹੁੰਦੀ ਆ। ਬਾਬਿਆਂ ਦੀ ਸਕੀ ਸਰਕਾਰ ਆ, ਪੈਸੇ ਦੀ ਸਕੀ ਆ। ਅੱਜ ਮੇਰੀ ਧੀ ਕੋਲ ਪੈਸਾ ਹੁੰਦਾ, ਅੱਜ ਮੇਰੀ ਵੀ ਨਨਾਣ ਕੋਲ ਪੈਸਾ ਹੁੰਦਾ, ਇਹਦਾ ਵੀ ਬੰਦਾ ਮਹੀਨਾ ਨਹੀਂ ਸੀ ਜੇਲ੍ਹ ਵਿੱਚ ਰਹਿਣਾ। ਕਿਉਂ ਹੋ ਗਿਆ 3 ਸਾਲ? ਪੈਸੇ ਦੀ ਵਜ੍ਹਾ ਤੋਂ ਬਿਨਾ। ਇਸ ਗੱਲ ਨੂੰ ਸਮਝਦੇ ਨੇ ਤੁਸੀਂ? ਇਸ ਗੱਲ ਦਾ ਜਵਾਬ ਦਿਓਗੇ ਸਰਕਾਰ ਸਾਨੂੰ? ਸਾਨੂੰ ਉਹ ਬੰਦੇ ਦੀ ਜ਼ੁਬਾਨ ਤੇ ਚਾਹੀਦੀ ਆ, ਨਹੀਂ ਅਸੀਂ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜੇ ਸਾਡੇ ਤੇ ਸਰਕਾਰ ਜ਼ੋਰ ਦੇ ਸਕਦੀ ਨਾ, ਅਸੀਂ ਆਹ ਜਿਉਂਦਾ ਜਾਗਦਾ ਬੰਦਾ ਜੇਲ੍ਹ ਚ ਲਿਆਉਣਾ। ਸਾਡੀ ਵੀ ਬੰਦੇ ਦੀ ਜ਼ੁਬਾਨ ਤੇ ਲੱਗਣੀ ਚਾਹੀਦੀ ਆ। ਅਸੀਂ ਬਸ ਇਹੀ ਕਹਿਣਾ ਚਾਹੁੰਦੇ, ਜੋ ਸੱਚ ਆ ਸੱਚ ਹੀ ਆ। ਜੇ ਇਹ ਝੂਠ ਹੁੰਦਾ, ਜੇ ਚਿੱਟਾ ਵੇਚਦਾ ਹੁੰਦਾ ਦੀਪਕ, ਤਾਂ ਮੇਰਾ ਪਿੰਡ, ਮੇਰਾ ਮੁਹੱਲਾ ਕਦੇ ਨਹੀਂ ਸੀ ਇੱਕ ਜ਼ੁਬਾਨ ਤੇ ਤੁਲਦਾ। ਤੈਨੂੰ ਸਿਖਾ ਮੈਂ ਸਕੂੰਗੀ ਇੱਕ ਬੋਲੀ, ਮੈਂ ਸਾਰਾ ਵਿਹੜਾ ਨਹੀਂ ਸਿਖਾ ਕੇ ਆ ਸਕਦੀਗੀ। ਇੱਕ ਨੂੰ ਸਿਖਾ ਦੂੰਗੀ ਵੀ ਮੇਰੇ ਮਗਰ ਆਹ ਬਿਆਨ ਦਿਓ ਜੇ। ਮੈਂ ਤੈਨੂੰ ਕਹਿ ਦੂੰਗੀ, ਵੀਰੇ ਗੀਤਾ ਮਗਰ ਆਹ ਬਿਆਨ ਦਊਂ, 25 ਪਿੰਡਾਂ 'ਚ ਤਾਂ ਮੈਂ ਜਾ ਕੇ ਸਿਖਾਉਂਗੀ। ਕਿਹਨੂੰ? ਸਾਰੇ ਪਿੰਡ ਨੂੰ ਤਾਂ ਮੈਂ ਸਿਖਾਉਂਗੀ। ਗੱਲ ਸਮਝਦੇ ਨੇ? ਸਾਰਾ ਮਹੱਲਾ, ਮੇਰਾ ਵਿਹੜਾ ਮੇਰੀ ਧੀ ਦੇ ਮਗਰ ਇੱਕ ਬੋਲੀ ਤੁਲਿਆ। ਨਹੀਂ ਤੁਲਿਆ ਤਾਂ ਕੱਢ ਕੇ ਵੀ ਵੇਖ ਸਕਦੇ ਆ। ਬਾਅਦ ਦੇ ਵਿੱਚ ਪਤਾ ਕੀ ਹੋਇਆ? ਜੇ ਕੰਧ ਢਹਿਣ ਲੱਗੀ, ਚੁੱਲ੍ਹੇ ਦਾ ਵੱਟਾ ਢਹਿ ਜਾਏ ਤਾਂ ਬੁੜੀ ਦੇ ਕਾਲਜੇ ਨੂੰ ਰੁੱਗ ਪੈਂਦਾ, ਪੈਂਦਾ ਕਿ ਨਹੀਂ ਪੈਂਦਾ? ਇੱਥੇ ਪੁਲਿਸ ਮੁਲਾਜ਼ਮ ਆਏ, ਧੱਕਾ ਮਾਰ ਮਾਰ ਸਾਰੇ ਅੰਦਰਾਂ 'ਚ ਤਾੜ ਦੇ। ਜੇ ਸਾਡੀ ਕੁੜੀ ਨੂੰ ਅੰਦਰ ਤਾੜ ਦਿੰਦੇ, ਉੱਥੇ ਕੁਛ ਹੋ ਜਾਂਦਾ, ਜ਼ਿੰਮੇਵਾਰ ਸੀ ਕਿ ਸਰਕਾਰ? ਹੈ ਸਾਨੂੰ ਕੰਧ ਢਹਿੰਦੀ ਵੀ ਨਾ ਵੇਖਣ ਦਿੱਤੀ। ਜੇ ਇਹਨੂੰ ਕੁਛ ਹੋ ਜਾਂਦਾ, ਜ਼ਿੰਮੇਵਾਰ ਸੀਗੇ ਉਹ? ਫਿਰ ਸਾਡਾ ਕੀ ਹਰਜਾਨਾ ਭਰਦੇ? ਵੇਖਣ ਨਾਲ ਤਾਂ ਲਿਆ ਸੀ, ਉਹਨਾਂ ਦੇ ਕਰੈਨ 'ਚ ਫੜਨ ਲੱਗੇ ਸੀਗੇ। ਜਿਹੜੀ ਢਾਉਣੀ ਸੀ ਤਾਂ ਢਾਹ ਹੀ ਦੇਣੀ ਸੀਗੀ।
ਪਰ ਸਰਕਾਰ ਕਹਿੰਦੀ ਅਸੀਂ ਨਸ਼ਾ ਖਤਮ ਕਰਨ ਲੱਗੇ ਹਾਂ, ਪੰਜਾਬ ਦੇ ਵਿੱਚੋਂ ਨਸ਼ਾ ਹੀ ਬੰਦ ਕਰਨ ਲੱਗੇ ਹੋਏ ਹਾਂ।
ਕਿੱਦਾਂ ਕੀਤਾ ਸੀ? ਕਿੱਦਾਂ ਕੀਤਾ ਸੀ? ਉਹ ਰਾਤ ਨੂੰ ਜਨਮ ਲੈਂਦੇ ਨੇ, ਉਹ ਤੜਕੇ ਨੂੰ ਚਿੱਟਾ ਵਿਕਣਾ ਸ਼ੁਰੂ ਕਰ ਦਿੰਦੇ ਨੇ। ਕਿਹੜੇ ਵੇਲੇ ਬੰਦ ਕੀਤਾ ਸੀ? ਮੈਨੂੰ ਸਰਕਾਰ ਇੱਕ ਵੀ ਪਿੰਡ ਮੌਜੂਦਾ ਸ਼ੁਰੂ ਕਰਕੇ ਵਿਖਾਵੇ ਵੀ ਅਸੀਂ ਇਸ ਪਿੰਡ 'ਚ ਚਿੱਟਾ ਸਾਫ਼ ਕਰ ਦਿੱਤਾ। ਕਿੱਥੋਂ ਕੀਤਾ? ਇਹ ਤੂੰ ਵਧਿਆ ਕੰਮ, ਘਟਿਆ ਨਹੀਂਗਾ।
ਪਰ
ਲੋਕਾਂ ਦੀ ਰੋਟੀ ਨੀ ਪੂਰੀ ਹੁੰਦੀ, ਹਰ ਪੈਂਟਾਂ ਪਾ ਕੇ ਕਰਦੇ ਨੇ, ਹਿੱਲ ਹੜ ਮੋਟਰਸਾਈਕਲਾਂ ਤੇ ਜਾਂਦੇ ਨੇ, ਤੇ ਜੇ ਨਹੀਂ ਵੇਚਦੇ ਗੇ ਉਹਨਾਂ ਤਾਂ ਜ਼ੋਰ ਚੜਾ ਛੱਡਿਆ। ਕਿੱਥੋਂ ਸਰਕਾਰ ਨੇ ਬੰਦ ਕੀਤਾ? ਕਿਸੇ ਪਿੰਡ ਤੂੰ ਆਪ ਦੱਸ ਦੇ, ਤੂੰ ਮੁਲਾਜ਼ਮ ਬੰਦਾ, ਕਿਸੇ ਵੀ ਪਿੰਡ ਦੀ ਖਬਰ ਦੱਸ ਦੇ, ਆਈ ਕਦੇ? ਆਈ ਕਦੇ ਖਬਰ ਵੀ ਇਸ ਪਿੰਡ ਦੇ ਵਿੱਚੋਂ ਚਿੱਟਾ ਖਤਮ ਕੀਤਾ ਗਿਆ? ਆਟੇ ਤਰ੍ਹਾਂ ਆਟਾ ਨਹੀਂ ਵਿਕਦਾ ਪਿਆ, ਚਿੱਟਾ ਜ਼ਿਆਦਾ ਵਿਕਦਾ ਪਿਆ। ਮੰਨਦੀ ਪਈ ਹੈ ਸਰਕਾਰ ਨੂੰ, ਤਾਂ ਫਿਰ ਦੀਪਕ ਦਾ ਕਿਉਂ ਲੈ ਕੇ ਘੱਟਾ ਚੜ੍ਹ ਉਤਰੇ ਨੇ? ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ।
ਜੀ।